ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇਜੀ ਦੂਜੀ ਦਾ ਕਹਿੰਦੇ ਭਾਲੀ ਨਹੀਂ ਥਿਆਉਂਦੀ ਤਿੰਨ ਸਾਲ ਹੋ ਗਏ ਚੱਲਦੇ ਬੰਦੇ ਨੂੰ ਕਈ ਟੱਕਰਾਂ ਟੁੱਕਰਾਂ ਮਾਰ ਕੇ ਨਿਕਲ ਗਿਆ ਤੇ ਕਈ ਗੰਦੀਆਂ ਜੀਆਂ ਗਾਲਾਂ ਕੱਢੀ ਜਾਂਦੇ ਆ ਬੰਦੇ ਨੂੰ ਕਹਿੰਦੇ ਐਵੇਂ ਪੰਗਾ ਲੈ ਲਿਆ ਕੁਛ ਕੱਢਣ ਨੂੰ ਨਹੀਂ ਕੁਛ ਪਾਉਣ ਨੂੰ ਨਹੀਂ 25 25 ਦਿਨ ਕੰਮ ਕਰਕੇ ਵੀ ਕਿਸਤੜੀ ਜਾਂਦੀ ਹੈ ਫੋਕੀ ਚਾਹ ਪੀਂਦੇ ਆ ਫੋਕੀ ਬਗੈਰ ਮਿੱਠੇ ਦੋਦੇ ਕਹਿੰਦੇ ਸ਼ੂਗਰ ਫੇਰ ਵੀ ਚੜੀ ਜਾਂਦੀ ਹੈ ਕੰਮ ਚੱਲੂਗਾ ਤੇ ਕੀ ਚਾਲੀ ਪੈਣਾ ਐ ਕਹਿ ਕੂ ਕੇ ਕੱਢ ਲੈਨੇ ਆ ਦਿਹਾੜੀ ਸਲੀਨ ਸਭੀ ਬਾਲਾ ਕਰੰਟ ਨਹੀਂ ਕੱਢਦਾ ਤੇ ਰਿਪੋਰਟ ਵਾਪਸੀ ਦੀ ਗੇੜੇ ਚ ਤਿੰਨ ਤਿੰਨ ਵਾਰ ਟਰੱਕ ਧਵਾਉਂਦੇ ਸੀ ਜਿਹੜੇ ਤੇ ਨਾਲ ਲਿਖ ਕੇ ਪਾਉਂਦੇ ਸੀ ਕਿ ਜੜ ਤੇ ਕੋਕੇ ਐ ਹੁਣ ਜੇ ਬੰਦਾ ਆਖੇ ਬਾਈ ਪਾਣੀ ਮਰਾਲ ਜੇ ਤੇ ਕਹਿਣਗੇ ਇਟਸ ਓਕੇ ਐ ਗੇੜੇ ਦਾ ਖਰਚਾ ਘਟਾਉਣ ਮਾਰੇ ਘਰੋਂ ਪੈਕ ਕਰਾ ਕੇ ਲਿਜਾਣੇ ਆ ਕੱਦੂਆਂ ਨਾਲ ਤੋਰੀਆਂ ਝਾਲਰਾਂ ਦਾ ਰੰਗ ਵੀ ਫਿੱਕਾ ਜਾ ਪੈ ਗਿਆ ਤੇ ਸੁਗੜੀਆਂ ਜੀਆਂ ਪਈਆਂ ਡੋਰੀਆਂ 2022 ਦੀ ਮਈ ਦਾ ਇਹ ਕੰਮ ਡਿੱਗਿਆ ਤੇ ਹੁਣ 25 ਦਾ ਆ ਗਿਆ ਅਗਸਤ ਐ ਤਿੰਨਾਂ ਸਾਲਾਂ ਚ ਬਾਈ ਸਾਨੂੰ ਹੀ ਪਤਾ ਜਿਹੜੇ ਪਿੰਡੇ ਦੇ ਸਾਰੇ ਕਸ਼ਟ ਐ ਕਾਲਜਾਨੀ ਮੱਛਣੋਂ ਹੜ ਦਾ ਸਾਡਾ ਕਾਲਜਾ ਭਾਵੇਂ ਘੰਟੇ ਘੰਟੇ ਬਾਅਦ ਖਾਣੇ ਆ ਫਾੜੀ ਵ ਥੜਕਣ ਲੱਗ ਜਾਂਦਾ ਸਰੀਰ ਸਾਡਾ ਪ੍ਰਾਈਸ ਦੇਖ ਕੇ ਕਹਿਲੇ ਫੋਰਨੀਆਂ ਚ ਗੇਲਣ ਦੀ ਜਦੋਂ ਬੰਦੇ ਸੀ ਡਾਲਰ ਇੰਡੀਆ ਫੋਨ ਕਰਕੇ ਕਹਿਣਾ ਕਿੱਡੀ ਗੱਲ ਆ ਯਾਰ ਘੰਟੀ ਮਾਰ ਦਿਓ ਡਾਲਰ ਵਾਧੂ ਪਏ ਆ ਤੇ ਹੁਣ ਜੋ ਫੋਨ ਕਰਨ ਕਹਿਣਗੇ ਕਿਉਂ ਸਤਾਈ ਜਾਂਦੇ ਆ ਸਾਡੇ ਕੋਲੇ ਖੜਕੂਆਂ ਦੇ ਰਹੇ ਆ ਚਿੱਤ ਚੇਤੇ ਨਹੀਂ ਹੁੰਦਾ ਭੋਰਾ ਚਿੱਤ ਜੇਤੇ ਜਦੋਂ ਰਾਤ ਨੂੰ ਸੁੱਤਿਆਂ ਪਿਆਂ ਤੋਂ ਚੱਕ ਦਿੰਦੇ ਆ ਤੇਲ ਸਵੇਰੇ ਉੱਠ ਕੇ ਬੰਦੇ ਨੂੰ ਐ ਲੱਗਦਾ ਜਿਵੇਂ ਪ੍ਰਸਟੂ ਦੇ ਪੇਪਰਾਂ 'ਚ ਤੀਜੀ ਾਰ ਹੋ ਗਿਆ ਹੁੰਦਾ ਫੇਲ ਕਿੰਨੇ ਕੁ ਕਸੂਤੇ ਬਸੇ ਆ ਤੇ ਕਿੰਨੇ ਕੌਖੇ ਆ ਖੋਲ ਕੇ ਸਾਥੋਂ ਦੱਸਿਆ ਨਹੀਂ ਜਾਂਦਾ हੱਸਣ ਨੂੰ ਬਹੁਤ ਦਿਲ ਕਰਦਾ ਬਾਈ ਪਰ ਕੀ ਕਰੀਏ ਸਾਥ ਹੱਸਿਆ ਨਹੀਂ ਜਾਂਦਾ ਅੱਜ ਦੀ ਤਰੀਕ ਚ ਸਾਨੂੰ ਐ ਲੱਗਦਾ ਜਿਵੇਂ ਸਾਡਾ ਕੌਡੀ ਜਨਾ ਮੁੱਲ ਹੈ ਕ੍ਰੈਡਿਟ ਕਾਰਡਾਂ ਦੀ ਤੂੰ ਗੱਲ ਹੀ ਨਾ ਕਰ ਸਾਰੇ ਹੀ ਫੁੱਲ ਹੈ ਪੀਟਰ ਵੈਲਟ ਤੇ 900 ਨੂੰ ਕਹਿਣਾ ਹੈ ਤੂੰ ਅੱਗੇ ਕੱਖ ਨਹੀਂ ਇਹ ਸਾਰਿਆਂ ਦੇ ਪਿਓ ਆ ਤੇ ਹੁਣ ਇਹ ਆਖੀ ਜਾਂਦੇ ਆ ਪੰਗਾ ਸੋਚ ਕੇ ਲਿਓ ਬਾਈ ਤੇਲ ਦੇ ਖਾਓ ਆ 2 400 ਵੱਧ ਮੰਗਣ ਵੇਲੇ ਜਦੋਂ ਬ੍ਰੋਕਰ ਕਾਲ ਕੱਟ ਜਾਂਦਾ ਮੁਰਿਓ ਆਵਾਜ਼ ਸੁਣ ਕੇ ਸਿੰਘ ਦੀ ਉਦੋਂ 22 11 ਦੇ ਹਿੱਸੇ ਨਾਲੋਂ ਵੱਧ ਖੜਕਾ ਕਰਦੀ ਲੱਗਦੀ ਆ ਯੂਨਿਟ ਥਰਮੋ ਕਿੰਗ ਦੀ ਤੇਜੀ ਚ ਡਿਸਪੈਚਰਾਂ ਤੋਂ ਪੈਸੇ ਅੜ ਕੇ ਮੰਗਣੇ ਤੇ ਹੁਣ ਅੱਖੀ ਦਾ ਭਰਾਵਾ ਇੱਧਰ ਦਾ ਮਿਲਦਾ ਤੋਰ ਦੇ ਆਪਦਿਆਂ ਜਵਾਕਾਂ ਨੂੰ ਆਏ ਘੂਰਦੇ ਆ ਜਿਵੇਂ ਹੁੰਦੇ ਆ ਕਿਸੇ ਹੋਰ ਦੇ ਐਂ ਲੱਗਦਾ ਸਰਕਾਰਾਂ ਨੇ ਜਿਵੇਂ ਡੇਰੀ ਚੋਂ ਪਾਰਤਾ ਸਾਡਾ ਵਰਕਾ ਹੁੰਦਾ ਸਟਾਰਬਕ ਕੋਲ ਆਪਣੀ ਕੌਫੀ ਦਾ ਕੱਪ ਜਿਵੇਂ ਲੱਸੀ ਦਾ ਭਰਤਾ ਹੁੰਦਾ ਕੰਟੇਨਰਾਂ ਤੋਂ ਡਰਾਈਵ ਇਹਨਾਂ ਡਰਾਈਵ ਇਹਨਾਂ ਤੋਂ ਰੀਫਰ ਤੇ ਰੀਫਰ ਤੋਂ ਫਲੈਟ ਬੈੱਡ ਕੌਫੀ ਦਾ ਲੀਟਰ ਪੀ ਕੇ ਵੀ ਭਾਈ ਅੱਖਾਂ ਚੋਂ ਨਿਕਲਦੀ ਨਹੀਂ ਗੱਡ ਜਿਵੇਂ ਪਹਿਲਾਂ ਤਿਆਰ ਹੁੰਦੇ ਸੀ ਟੋਰਾ ਸ਼ੋਰਾ ਲਾ ਕੇ ਉਵੇਂ ਹੀ ਹੁਣ ਤਿਆਰ ਹੁੰਨੇ ਆ ਪਰ ਸਮਝ ਨਹੀਂ ਆਉਂਦੀ ਗੱਲ ਨਹੀਂ ਬਣਦੀ ਜਿਵੇਂ ਬਾਲੇ ਚਿਰ ਦੇ ਬਿਮਾਰ ਹੋਨੇ ਆਂ ਦਸਵੇਂ ਪਾਦਸ਼ਾ ਕਰਨ ਕਿਰਪਾ ਚੱਲੇ ਕੰਮ ਤੇ ਉੱਠਣ ਲੋਡਾਂ ਦੇ ਰੇਟ ਐਨਾ ਮੈਨੂੰ ਪਤਾ ਵੀ ਆਪਣੀ ਉਦਣ ਹੀ ਵਧੀਆ ਹੋ ਜਾਣੀ ਐ ਸਿਹਤ ਬਾਕੀ ਇੱਕ ਬੇਨਤੀ ਐ ਰੈਗਡ ਖਰਾਬ ਹੋ ਜਾਣਗੇ ਬੈਂਕਰਫਸੀ ਦਾ ਪੰਗਾ ਨਾ ਲੈ ਆ ਲੋ ਕਿਸੇ ਦੀ ਆ ਕੇ ਚੱਕ ਚ ਨਾਲ ਇਹ ਕੰਮ ਕਿਹੜਾ ਆਪਣੇ ਨਾਲ ਪਹਿਲੀ ਵਾਰ ਹੋਇਆ ਇਹ ਪਹਿਲਾਂ ਵੀ ਲਫੜ ਵਜਿਆ 2008 ਚ ਟੱਕ ਕੇ ਚੱਲਾਂਗੇ ਜੇ ਟੱਕ ਕੇ ਤਾਂ ਘਰ ਨੂੰ ਕੁਝ ਲੈ ਜਾਾਂਗੇ ਤੇ ਜੇ ਰੇਟ ਸੱਟ ਸੱਟ ਕੇ ਚਿੱਕੀ ਗਏ ਤੇ ਬਾਈ ਮੂਤ ਦੀ ਝਾਗ ਵਾਂਗੂ ਵਹਿ ਜਾਾਂਗੇ ਚਾਦਰ ਵੇਖ ਕੇ ਪੈਰ ਬਸਾਰਨੇ ਚਾਹੀਦੇ ਆ ਇਹ ਗੱਲਾਂ ਸਾਨੂੰ ਵੱਡ ਬਡੇਰੇ ਕਹਿ ਗਏ ਆ ਐਸਬੀਏ ਦੇ ਪੈਸਿਆਂ ਨਾਲ ਚੱਕੀਆਂ ਜੀਵ ਐਗਣਾ ਬੈਂਕਾਂ ਵਾਲੇ ਫੜਕੇ ਲੈ ਗਏ ਆ ਨੇਰੇ ਚ ਫਿਰਦੇ ਆ ਨੇਰੇ ਚ ਕੋਈ ਸਮਝ ਨਹੀਂ ਆਉਂਦੀ ਗੱਲ ਕਿੱਧਰ ਨੂੰ ਜਾਣੀ ਆ ਤੇ ਇਹ ਕਿੰਨਾ ਕੁ ਲੰਮਾ ਚੱਲਣਾ ਤਮਾਸ਼ਾ ਮੰਦੇ ਨੇ ਬਾੜੀ ਜ਼ੋਰ ਦੀ ਮਾਰਿਆ ਰੰਡੇਆਲੇ ਆਲਿਆ ਸਾਡੀ ਰੀੜ ਦੀ ਹੱਡੀ ਤੇ ਗੜਾਸਾ ਸਾਡੀ ਰੀੜ ਦੀ ਹੱਡੀ ਤੇ ਗੜਾਸਾ